ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ ਦੇ ਵੱਲੋਂ ਉਹਨਾਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਜੋ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦੇ ਮੌਕੇ ਗੁਰੂ ਦੇ ਚਰਨਾਂ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਹਾਜ਼ਰੀ ਲਗਾਈ ਗਈ ਸੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਅਸੰਧ ਹਲਕੇ ਦੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਸੰਗਤ ਧਮਤਾਨ ਸਾਹਿਬ ਹੁੰਮ ਹੁਮਾ ਕੇ ਪਹੁੰਚੀ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭਾਵੇਂ ਉਪਰਾਲਾ ਸੀ, ਪਰ ਗੁਰੂ ਤੇਗ ਬਹਾਦਰ ਜੀ ਨੇ ਆਪ ਸੰਗਤਾਂ ਨੂੰ ਆਸ਼ੀਰਵਾਦ ਦੇ ਕੇ ਉੱਥੇ ਲਗਾਈਏ। ਇਸ ਕਰਕੇ ਜਿਨ੍ਹਾਂ ਮੇਰੇ ਵੀਰਾਂ ਨੇ ਬੱਸਾਂ ਦੀ ਸੇਵਾ ਕੀਤੀ, ਹਰ ਨਗਰ ਵਿੱਚੋਂ ਬੱਸ ਗਈ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਸਾਰੇ ਪ੍ਰਧਾਨ ਜਿਹੜੇ ਜਾ ਕੇ ਮਿਹਨਤ ਕਰਦੇ ਰਹੇ ਨੇ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਨਗਰ ਵਿੱਚੋਂ ਬੱਸਾਂ ਗਈਆਂ ਨੇ, ਉਹ ਸਾਰਿਆਂ ਦਾ ਧੰਨਵਾਦ। ਜਿਹੜੇ ਮੇਰੇ ਵੀਰ ਆਪਣੀਆਂ ਸਵਾਰੀਆਂ ਤੇ ਗਏ ਨੇ, ਉਹਨਾਂ ਦਾ ਵੀ ਧੰਨਵਾਦ। ਪਿਆਰੀ ਸਾਧ ਸੰਗਤ ਜੀ, ਸਾਰੇ ਮਾਈ ਭਾਈ, ਬੱਚੇ, ਭੈਣ ਭਰਾ, ਬਜ਼ੁਰਗ, ਨੌਜਵਾਨ ਸਾਥੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਅਸੰਧ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਅਸੀਂ ਉਮੀਦ ਕਰਾਂਗੇ ਕਿ ਆਉਣ ਵਾਲੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਅਗਾਂਹ ਉਲੀਕੇ ਗਏ ਨੇ, ਭਾਵੇਂ ਉਹ ਸ਼ਹੀਦੀ ਦਿਹਾੜੇ ਨੇ, ਭਾਵੇਂ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਉਤਸਵ ਹੈ, ਭਾਵੇਂ ਅਗਾਂਹ ਵੀ ਜਿਹੜੇ ਗੁਰਪੁਰਬ ਹੋਣਗੇ, ਇਸੇ ਤਰ੍ਹਾਂ ਹੀ ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਦੇਣ ਦੀ ਕਿਰਪਾ ਕਰਨਗੀਆਂ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦੇਣ ਦੀ ਗੱਲ ਕਰਨਗੀਆਂ ਅਤੇ ਸਾਥ ਦੇਣ ਦੀਆਂ ਰਹਿਣਗੀਆਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਰਪਾਲ ਸਿੰਘ ਚੀਮਾ ਦੇ ਵੱਲੋਂ ਭਾਜਪਾ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਪਿਛਲੇ ਜੇ ਮੈਂ ਗੱਲ ਕਰਾਂ ਤਾਂ ਗਿਆਰਾਂ ਬਾਰਾਂ ਸਾਲ ਤੋਂ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਰਾਜ ਆ, ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਭਾਰਤੀ ਜਨਤਾ ਪਾਰਟੀ ਦਾ ਰਾਜ ਆ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਜਿਸ ਸੰਵਿਧਾਨ ਦੇ ਤਹਿਤ ਬਹੁਤ ਸਾਰੀਆਂ ਆਜ਼ਾਦੀਆਂ, ਨਿੱਜੀ ਆਜ਼ਾਦੀ, ਬਰਾਬਰਤਾ ਦਾ ਅਧਿਕਾਰ, ਔਰ ਜੇ ਅੱਜ ਅਸੀਂ ਖੁੱਲੀ ਫਿਜ਼ਾ ਦੇ ਅੰਦਰ ਘੁੰਮ ਰਹੇ ਹਾਂ, ਆਪਣੇ ਆਪ ਦੀ ਨਿੱਜੀ ਆਜ਼ਾਦੀ ਨੂੰ ਕਾਇਮ ਰੱਖ ਰਹੇ ਹਾਂ, ਤਾਂ ਮੈਂ ਸਮਝਦਾ ਉਸ ਸੰਵਿਧਾਨ ਦੇ ਮੁਤਾਬਕ ਮਿਲੇ ਹੋਏ ਅਧਿਕਾਰਾਂ ਦੇ ਕਾਰਨ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਇੱਕ ਇੱਕ ਕਰਕੇ ਲਗਾਤਾਰ ਤੋੜ ਰਹੀ ਆ, ਲਗਾਤਾਰ ਸੰਵਿਧਾਨ ਤੇ ਹਮਲੇ ਕਰ ਰਹੀ ਆ। ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਜਿਹੜੀ ਕੇਂਦਰ ਦੀ ਨਵੀਂ ਜਿਹੜੀ ਉਹਦੀ ਚਾਲ ਸਾਹਮਣੇ ਆਈ ਆ ਭਾਰਤੀ ਜਨਤਾ ਪਾਰਟੀ ਦੀ ਕਿ ਤੁਹਾਡਾ ਨਿੱਜੀ ਡਾਟਾ ਚੋਰੀ ਕਿਵੇਂ ਕਰਨਾ ਹੈ, ਤੁਹਾਡਾ ਡਾਟਾ ਚੋਰੀ ਕਿਵੇਂ ਕਰਨਾ ਹੈਗਾ, ਤੁਹਾਡੀ ਨਿੱਜਤਾ ਦੇ ਉੱਤੇ, ਤੁਹਾਡੀ ਨਿੱਜੀ ਆਜ਼ਾਦੀ ਦੇ ਉੱਤੇ ਕਿਸ ਤਰ੍ਹਾਂ ਕਿੱਡਾ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਬੋਲ ਰਹੀ ਹੈ। ਕਿਉਂਕਿ ਅੱਜ ਇਸ ਆਧੁਨਿਕ ਯੁੱਗ ਦੇ ਅੰਦਰ ਹਰੇਕ ਵਿਅਕਤੀ ਕੋਲੇ ਆਪਣਾ ਮੋਬਾਈਲ ਆ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਹਰੇਕ ਵਿਅਕਤੀ ਕੋਲੇ ਆਪਣਾ ਮੋਬਾਈਲ ਆ ਔਰ ਉਸ ਮੋਬਾਈਲ ਦੇ ਅੰਦਰ ਉਹਦਾ ਬਹੁਤ ਸਾਰਾ ਡਾਟਾ ਜਿਹੜਾ ਨਿੱਜੀ ਡਾਟਾ ਵੀ ਆ, ਉਹਦੇ ਪਰਿਵਾਰ ਦਾ ਡਾਟਾ ਵੀ ਆ, ਉਹਦੇ ਪਰਿਵਾਰ ਦੀ ਪਿਕਚਰਸ ਵੀ ਨੇਗੀਆਂ, ਉਹਦੀ ਨਿੱਜੀ ਪਿਕਚਰਸ ਵੀ ਨੇਗੀਆਂ, ਉਹਦੇ ਨਿੱਜੀ ਜਿਹੜੇ ਆਪਣੀ ਜ਼ਿੰਦਗੀ ਨਾਲ ਸੰਬੰਧਿਤ ਨੇ ਚੀਜ਼ਾਂ ਉਹ ਸਾਰੀਆਂ ਉਹਦੇ ਅੰਦਰ ਐਡ ਕੀਤੀਆਂ ਹੋਈਆਂ ਨੇਗੀਆਂ। ਪਰ ਲੇਕਿਨ ਕੇਂਦਰ ਸਰਕਾਰ ਜਿਹੜੀ ਸੰਚਾਰ ਸਾਥੀ ਲੈ ਕੇ ਆਈ ਆ, ਜਿਹੜੀ ਸੰਚਾਰ ਸਾਥੀ ਦੀ ਐਪ ਲੈ ਕੇ ਆਈ ਆ, ਉਹਦੇ ਨਾਲ ਮੈਂ ਸਮਝਦਾ ਦੇਸ਼ ਦੇ ਇੱਕ ਸੌ ਚੁਤਾਲੀ ਕਰੋੜ ਲੋਕਾਂ ਦੀ ਨਿੱਜੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ ਭਾਰਤੀ ਜਨਤਾ ਪਾਰਟੀ ਨੇ ਕੀਤਾ ਗਾ। ਕਿਉਂਕਿ ਇਹ ਵੀ ਇੱਕ ਤਰ੍ਹਾਂ ਦਾ ਪੈਗਾਸਸ ਆ, ਪੈਗਾਸਸ ਆ ਜਿਸ ਤਰ੍ਹਾਂ ਕਿ ਡਾਟੇ ਨੂੰ ਚੋਰੀ ਕਰਨਾ, ਤੁਹਾਡਾ ਨਿੱਜੀ ਡਾਟਾ ਚੋਰੀ ਕਰਨਾ, ਫਿਰ ਤੁਹਾਨੂੰ ਪ੍ਰਭਾਵਿਤ ਕਰਨਾ ਕਿ ਤੁਹਾਨੂੰ ਕਿਵੇਂ ਪ੍ਰਭਾਵਿਤ ਕੀਤਾ ਜਾਊ। ਇਹ ਜਿਹੜਾ ਸੰਚਾਰ ਸਾਥੀ ਆ, ਇਹ ਬਹੁਤ ਵੱਡਾ ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਵੱਡਾ ਹਮਲਾ ਗਾ। ਇਹ ਡਾਟਾ ਚੋਰੀ ਕਰਕੇ, ਇਥੋਂ ਡਾਟਾ ਚੋਰੀ ਕਰਕੇ ਨਿੱਜੀ ਕੰਪਨੀਆਂ ਨੂੰ ਵੇਚਣਗੇ, ਵੱਡੀਆਂ ਵੱਡੀਆਂ ਕੰਪਨੀਆਂ ਨੂੰ ਵੇਚਣਗੇ ਕਿ ਤੁਸੀਂ ਲੋਕ ਕੀ ਚਾਹੁੰਦੇ ਨੇ, ਉਸ ਤਰੀਕੇ ਦੇ ਨਾਲ ਬ੍ਰਾਂਡਿੰਗ ਹੋਊਗੀ ਸਿਸਟਮ ਦੀ। ਕਿਉਂਕਿ ਜਦੋਂ ਤੁਸੀਂ ਨਿੱਜੀ ਤੁਹਾਡਾ ਨਿੱਜੀ ਡਾਟਾ ਚਲਿਆ ਗਿਆ ਤਾਂ ਉਸ ਡਾਟੇ ਦੇ ਅੰਦਰੋਂ ਬਹੁਤ ਸਾਰੇ ਇਦਾਂ ਦੇ ਕੁਐਸਚਨ ਸਾਹਮਣੇ ਆਉਣਗੇ ਜਿਨ੍ਹਾਂ ਦਾ ਐਨਾਲਿਸਿਸ ਕਰਕੇ ਉਹ ਵੱਡੀਆਂ ਕੰਪਨੀਆਂ ਜਿਹੜੀਆਂ ਤੁਹਾਡੇ ਉੱਤੇ ਨਵੇਂ ਨਵੇਂ ਚੀਜ਼ਾਂ ਲੈ ਕੇ ਆਉਣਗੀਆਂ। ਕਹਿਣ ਦਾ ਭਾਵ ਆ ਕਿ ਤੁਹਾਡਾ ਡਾਟਾ ਚੋਰੀ ਕਰਕੇ ਤੁਹਾਨੂੰ ਕੰਪਨੀਆਂ ਕਿਵੇਂ ਪ੍ਰਭਾਵਿਤ ਕਰਨਗੀਆਂ, ਤੁਹਾਡੇ ਮਾਈਂਡ ਸੈਟ ਨੂੰ ਕਿਵੇਂ ਪ੍ਰਭਾਵਿਤ ਕਰਨਗੀਆਂ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਨਗੀਆਂ, ਤੁਹਾਡਾ ਜਿਹੜਾ ਜੀਣ ਦਾ ਅਧਿਕਾਰ ਆ ਉਹਦੇ ਉੱਤੇ ਬਹੁਤ ਵੱਡਾ ਹਮਲਾ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਕੀਤਾ ਕਰ ਰਹੀ ਆ। ਇਹ ਤੁਹਾਡਾ ਡਾਟਾ ਚੋਰੀ ਕਰੂਗੀ, ਹੰਡਰਡ ਪਰਸੈਂਟ ਡਾਟਾ ਚੋਰੀ ਹੋਊਗਾ ਇਸ ਦੇ ਰਾਹੀਂ, ਸੰਚਾਰ ਸਾਥੀ ਐਪ ਦੇ ਰਾਹੀਂ ਹੰਡਰਡ ਪਰਸੈਂਟ ਡਾਟਾ ਜਿਹੜਾ ਕੇਂਦਰ ਸਰਕਾਰ ਚੋਰੀ ਕਰੂਗੀ ਔਰ ਬਹੁਤ ਵੱਡਾ ਹਮਲਾ ਮੈਂ ਸਮਝਦਾ ਤੁਹਾਡੇ ਤੋਂ, ਤੁਹਾਡੇ ਅਧਿਕਾਰਾਂ ਦੇ ਉੱਤੇ ਆ। ਔਰ ਵੱਡੀ ਗੱਲ ਇਹ ਆ ਕਿ ਤੁਸੀਂ ਇਸ ਐਪ ਨੂੰ ਆਪਣੇ ਫੋਨ ਚੋਂ ਡਿਲੀਟ ਨਹੀਂ ਕਰ ਪਾਓਗੇ।
ਬਹੁਤ ਸਾਰੀਆਂ ਐਪਸ ਨੂੰ ਤੁਸੀਂ ਡਾਊਨਲੋਡ ਕਰਦੇ ਹੋ, ਆਫਟਰ that delete ਕਰ ਦਿਓ, ਨਹੀਂ ਚੰਗੀਆਂ ਲੱਗਦੀਆਂ ਜਾਂ ਤੁਹਾਡੇ ਕੰਮ ਦੀਆਂ ਨਹੀਂ ਹੈਗੀਆਂ, ਤਾਂ ਸੰਚਾਰ ਸਾਥੀ ਐਪ ਤੁਹਾਡੇ ਮੋਬਾਈਲ ਦਾ, ਤੁਹਾਡੇ ਡਾਟੇ ਦਾ ਪੱਕਾ ਸਾਥੀ ਬਣੂਗਾ, ਤੁਹਾਡੇ ਨਾਲ ਰਹੂਗਾ ਚੌਵੀ ਘੰਟੇ। ਤੁਸੀਂ ਫਿਲਮ ਦੇਖਣ ਚੱਲੇ ਹੋ, ਤੁਸੀਂ ਖਾਣਾ ਖਾਣ ਚੱਲੇ ਹੋ, ਤੁਸੀਂ ਆਪਣੀ ਫੈਮਿਲੀ 'ਚ ਬੈਠੇ ਹੋ, ਤੁਸੀਂ ਫੈਮਿਲੀ ਨਾਲ ਕੀ ਗੱਪਸ਼ਪ ਕਰ ਰਹੇ ਹੋ, ਕੀ ਗੱਲਾਂ ਮਾਰ ਰਹੇ ਹੋ, ਕੀ ਤੁਹਾਡਾ ਬਿਜ਼ਨਸ ਆ, ਸਾਰਾ ਕੁਝ ਇਸ ਜੀਵਨ ਸੰਚਾਰ ਸਾਥੀ ਐਪ ਦੇ ਰਾਹੀਂ total the total government of India ਕੋਲੇ ਚਲਾ ਜਾਊਗਾ। ਫਿਰ ਉਸ ਡਾਟੇ ਨੂੰ ਕਿਸ ਤਰ੍ਹਾਂ ਮਿਸਯੂਜ਼ ਕਰਨਾ ਗਾ ਪੂਰਾ ਦੇਸ਼ ਜਾਣਦਾ। ਭਾਰਤੀ ਜਨਤਾ ਪਾਰਟੀ ਇਸ ਦੇ ਲਈ ਮਸ਼ਹੂਰ ਆ ਔਰ ਇੱਥੋਂ ਤੱਕ ਆ ਕਿ ਤੁਸੀਂ ਮੰਨ ਲਓ ਕਿਤੇ ਖੜੇ ਹੋ, ਤੁਸੀਂ ਖੜੇ ਹੋ, ਤੁਸੀਂ ਸੈਲਫੀ ਖਿੱਚੀ ਤਾਂ ਉਹ ਸੰਚਾਰ ਜਿਹੜੀ ਸਾਥੀ ਐਪ ਆ ਇਮੀਡੀਏਟਲੀ ਉਹ ਜਿਹੜੀ ਆ ਉਹਨੂੰ ਗਵਰਨਮੈਂਟ ਆਫ ਇੰਡੀਆ ਦੇਖ ਸਕਦੀ ਆ। ਔਰ ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਦੇਸ਼ ਦੇ ਖਿਲਾਫ, ਦੇਸ਼ ਦੇ ਲੋਕਾਂ ਦਾ ਜਿਹੜਾ ਨਿੱਜੀ ਨਿੱਜਤਾ ਦਾ ਅਧਿਕਾਰ ਹੈਗਾ, ਜਿਹੜਾ ਪ੍ਰਾਈਵੇਸੀ ਦਾ ਅਧਿਕਾਰ ਹੈਗਾ, ਉਹਦੇ ਉੱਤੇ ਬਹੁਤ ਵੱਡਾ ਹਮਲਾ ਭਾਰਤੀ ਜਨਤਾ ਪਾਰਟੀ ਨੇ ਬੋਲਿਆਗਾ। ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ। ਬਿਲਕੁਲ ਇਹ ਬਹੁਤ ਵੱਡਾ ਮੈਂ ਸਮਝਦਾ ਜਿਹਨੂੰ ਆਪਾਂ ਕਹਾਂਗੇ ਸਾਜ਼ਿਸ਼ ਰਚੀ ਗਈ ਆ ਕਿ ਦੇਸ਼ ਦੇ ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਕਿਵੇਂ ਹਮਲਾ ਕਰਨਾ ਗਾ, ਕਿਉਂਕਿ ਲਗਾਤਾਰ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਬਣਾਇਆ ਸੀ ਉਹਨੂੰ ਸਿੱਧੇ ਰੂਪ 'ਚ ਨਹੀਂ, ਉਹਨੂੰ ਸਿੱਧੇ ਰੂਪ ਦੇ ਅੰਦਰ ਇੱਕ ਇੱਕ ਕਰਕੇ ਤੁਹਾਡੇ ਅਧਿਕਾਰਾਂ ਉੱਪਰ ਹਮਲਾ ਕਰ ਰਹੀ ਹੈ। ਨਿੱਜੀ ਜ਼ਿੰਦਗੀ ਦੇ ਉੱਤੇ ਹਮਲਾ ਕਰਨਾ ਸਭ ਤੋਂ ਘਾਤਕ ਹਮਲਾ ਮੈਂ ਸਮਝਦਾ ਹੁਣ ਤੱਕ ਦਾ ਇਹ ਭਾਰਤੀ ਜਨਤਾ ਪਾਰਟੀ ਦਾ ਗਾ। ਸਭ ਤੋਂ ਵੱਡਾ ਹਮਲਾ ਲੋਕਾਂ ਦੇ ਨਿੱਜੀ ਅਧਿਕਾਰਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦਾ। ਔਰ ਤੁਹਾਨੂੰ ਪਤਾਗਾ ਕਿ ਉਹ ਉਹਦੇ ਤੇ ਹਮਲਾ ਕਰਕੇ ਔਰ ਤੁਹਾਡਾ ਡਾਟਾ ਚੋਰੀ ਕਰਕੇ ਉਹ ਕੰਪਨੀਆਂ ਨੂੰ ਵੇਚ ਕੇ ਔਰ ਤੁਹਾਡੇ ਦੇ ਨਾਲ ਫਰਾਡ ਵੀ ਹੋਣਗੇ, ਕਿਉਂਕਿ ਉੱਥੋਂ ਤੁਹਾਡਾ ਪਤਾ ਲੱਗ ਜੂ ਕਿ ਇਹਦਾ ਨੰਬਰ ਕੀ ਆ। ਤੁਹਾਡਾ ਤੁਹਾਡੇ ਮੋਬਾਈਲ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਤੁਹਾਡੀਆਂ, ਤੁਹਾਡਾ ਬੈਂਕ ਦਾ ਨੰਬਰ, ਤੁਹਾਡੇ ਆਪਣੇ ਬਿਜ਼ਨਸ ਦੇ ਨੰਬਰ, ਉਹਦੇ ਰਾਹੀਂ ਫਰਾਡ ਜਿਹੜੇ ਨੇ ਵੱਡੇ ਪੱਧਰ ਤੇ ਉਹ ਵੀ ਦੂਜੀਆਂ ਕੰਪਨੀਆਂ ਕਰ ਸਕਦੀਆਂ ਨੇ, ਜਾਂ ਚਲਾਕ ਲੋਕ ਉਥੋਂ ਡਾਟਾ ਚੋਰੀ ਕਰਕੇ ਉਸ ਡਾਟੇ ਦਾ ਮਿਸਯੂਜ਼ ਕਰਕੇ ਤੁਹਾਡੇ ਨਾਲ ਵੱਡੇ ਵੱਡੇ ਬੈਂਕ ਫਰਾਡ ਹੋਣਗੇ। ਸੋ ਇਸ ਦਾ ਆਮ ਆਦਮੀ ਪਾਰਟੀ ਜਿਹੜੀ ਆ ਪੁਰਜੋਰ ਵਿਰੋਧ ਕਰਦੀ ਹੈ, ਬਿਲਕੁਲ ਇਹ ਬਿਲਕੁਲ ਪਾਸ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਸੰਚਾਰ ਸਾਥੀ ਆ ਇਹ ਪੈਗਾਸਸ ਦਾ ਦੂਸਰਾ ਨਾਮ ਆ। ਇਸ ਤਰ੍ਹਾਂ ਪੈਗਾਸਸ ਜਿਹੜਾ ਸਪਾਈਂਗ ਕਰਦਾਗਾ, ਜਾਸੂਸੀ ਕਰਦਾਗਾ, ਉਸੇ ਤਰ੍ਹਾਂ ਸੰਚਾਰ ਸਾਥੀ ਵੀ ਜਿਹੜਾ ਉਹ ਤੁਹਾਡੀ ਜਾਸੂਸੀ ਕਰੂਗਾ ਕਿ ਤੁਸੀਂ ਕਿੱਥੇ ਬੈਠੇ ਹੋ, ਤੁਹਾਡਾ ਬੱਚਾ ਕਿੱਥੇ ਬੈਠਾਗਾ, ਤੁਸੀਂ ਕੀ ਕਰ ਰਹੇ ਹੋਗੇ। ਇਹ ਮੈਂ ਸਮਝਦਾ ਮਨੁੱਖ ਦੀ ਜ਼ਿੰਦਗੀ ਦੇ ਉੱਤੇ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਬੋਲਿਆਗਾ।
ਆਮ ਆਦਮੀ ਪਾਰਟੀ ਜਿਹੜਾ ਇਹਦਾ ਡਟ ਕੇ ਵਿਰੋਧ ਕਰਦੀ ਹੈ।
ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਖੁਸ਼ਖਬਰੀ ਦਿੱਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਸੱਤ ਸਾਲਾਂ ਬਾਅਦ ਜਿਹੜਾ ਬਿੱਲ ਸੀ ਉਹ ਹੁਣ ਪਾਸ ਹੋ ਗਿਆ ਅਤੇ ਇਸ ਨੂੰ ਲੈ ਕੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੂਰੀ ਜਾਣਕਾਰੀ ਸਾਂਝੀ ਕੀਤੀ।
ਅਠਾਰਾਂ ਗਿਆਰਾਂ ਵੀਹ ਸੌ ਪੱਚੀ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਇਸ ਬਿੱਲ ਦੇ ਉੱਤੇ ਸਾਈਨ ਕੀਤੇ ਔਰ ਸਤਾਈ ਗਿਆਰਾਂ ਪੱਚੀ ਨੂੰ ਜਿਹੜਾ ਉਹ ਪੰਜਾਬ ਸਰਕਾਰ ਨੂੰ ਇਹ ਮਨਜ਼ੂਰ ਮਿਲਿਆ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਠਾਰਾਂ ਦੇ ਵਿੱਚ ਕੈਪਟਨ ਦੀ ਸਰਕਾਰ ਸੀਗੀ, ਇੱਕੀ ਤੱਕ ਉਹਨਾਂ ਨੇ ਇਸ ਬਿੱਲ ਦੀ ਕੋਈ ਜਿਹੜੀ ਪੈਰਵਾਈ ਨਹੀਂ ਕੀਤੀ। ਇਹ ਬਿੱਲ ਜਿਹੜਾ ਉੱਥੇ ਰਾਸ਼ਟਰਪਤੀ ਭਵਨ ਦੇ ਵਿੱਚ ਪਿਆ ਰਿਹਾ ਫਾਈਲਾਂ ਦੇ ਵਿੱਚ। ਜਦੋਂ ਸਾਡੀ ਸਰਕਾਰ ਆਈ ਤੇ ਅਸੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਬਿੱਲ ਦੀ ਪੈਰਵਾਈ ਸ਼ੁਰੂ ਕੀਤੀ। ਉਦੋਂ ਮੇਰੇ ਕੋਲ ਇਹ ਮਹਿਕਮਾ ਸੀਗਾ, ਪਸ਼ੂ ਪਾਲਣ ਡਿਪਾਰਟਮੈਂਟ ਜਿਹੜਾ ਸੀਗਾ। ਅਸੀਂ ਉਦੋਂ ਇਹਦੀ ਪੈਰਵਾਈ ਕਰਕੇ ਉਹ ਲਗਾਤਾਰ ਸਾਡੇ ਜਿਹੜਾ ਚੀਫ ਮਿਨਿਸਟਰ ਆਫਿਸ ਹੈ ਉਹਦੇ ਵੱਲੋਂ ਤੇ ਸਾਡੇ ਪਸ਼ੂ ਪਾਲਣ ਡਿਪਾਰਟਮੈਂਟ ਵੱਲੋਂ ਪੈਰਵਾਈ ਕਰਕੇ ਹੁਣ ਵੀ ਸਾਡੇ ਇਸ ਡਿਪਾਰਟਮੈਂਟ ਦੇ ਪ੍ਰਿੰਸੀਪਲ ਸੈਕਟਰੀ ਜਿਹੜੇ ਰੌਲ ਭੰਡਾਰੀ ਜੀ ਔਰ ਸਾਡੇ ਮੰਤਰੀ ਸਾਹਿਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਉਹਨਾਂ ਨੇ ਇਹਦੀ ਪੈਰਵਾਈ ਕਰਕੇ ਬਿੱਲ ਜਿਹੜਾ ਸੱਤ ਸਾਲ ਬਾਅਦ ਰਾਸ਼ਟਰਪਤੀ ਜੀ ਨੇ ਇਹਨੂੰ ਮਨਜ਼ੂਰ ਕੀਤਾ। ਇਸ ਬਿੱਲ ਦੇ ਨਾਲ ਜਿਹੜੀ ਕੈਟਲ ਫੀਡ ਹੈ, ਇਹਦੀ ਜਿਹੜੀ ਕੁਆਲਿਟੀ ਹੈ, ਜਿਹੜੀ ਬੇਜ਼ਬਾਨਿਆਂ ਨੂੰ, ਜਿਹੜੀ ਪਸ਼ੂਆਂ ਨੂੰ ਇਹਦੀ ਕੁਆਲਿਟੀ ਜਿਹੜੀ ਕੰਟਰੋਲ ਕਰਨੀ, ਇਹਦੀ ਕੁਆਲਿਟੀ ਠੀਕ ਕਰਨੀ ਜਿਹੜੀ ਹੈ, ਪਹਿਲਾਂ ਅਸੀਂ ਇਹਨੂੰ ਚੈੱਕ ਨਹੀਂ ਕਰ ਸਕਦੇ ਸੀਗੇ। ਪਹਿਲਾਂ ਅਸੀਂ ਕੋਈ ਕਿਸੇ ਕਿਸਮ ਦਾ ਇਹਨਾਂ ਨੂੰ ਲਾਇਸੈਂਸ ਨਹੀਂ ਦਿੰਦੇ। ਹਰ ਬੰਦਾ ਆਪੇ ਆਪਣੀ ਕੈਟਲ ਫੀਡ ਲਾ ਕੇ ਜਿਹੜਾ ਡੰਗਰਾਂ ਦਾ ਚਾਰਾ ਜਿਹੜਾ ਤਿਆਰ ਕਰਨਾ ਕਰਨ ਲੱਗ ਜਾਂਦਾ ਸੀਗਾ। ਸੋ ਹੁਣ ਇਸ ਬਿੱਲ ਦੇ ਆਉਣ ਦੇ ਨਾਲ ਨੰਬਰ ਇੱਕ ਕਿ ਜਿਹੜੀ ਦੁੱਧ ਦੀ ਕੁਆਲਿਟੀ ਹੈ ਪੰਜਾਬ ਦੇ ਵਿੱਚ ਉਹ ਕਈ ਗੁਣਾ ਠੀਕ ਹੋਊਗੀ ਔਰ ਜਿਹੜਾ ਬੰਦਾ ਇਸ ਮਤਲਬ ਕੈਟਲ ਫੀਡ ਦੇ ਵਿੱਚ ਗੜਬੜ ਕਰੂਗਾ ਉਹਨੂੰ ਤਿੰਨ ਸਾਲ ਦੀ ਸਜ਼ਾ ਤੱਕ ਤੇ ਜੁਰਮਾਨੇ ਤੱਕ ਇਸ ਬਿੱਲ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ। ਔਰ ਇਹ ਜਿਹੜਾ ਕਰੀਬ ਤੁਸੀਂ ਲਾ ਲਓ ਚਾਲੀ ਲੱਖ ਮੱਝਾਂ ਤੇ ਪੱਚੀ ਲੱਖ ਜਿਹੜੀਆਂ ਗਊ ਨੇ, ਉਹਨਾਂ ਦੀ ਫੀਡ ਜਿਹੜੀ ਇਹ ਤਿਆਰ ਹੁੰਦੀ ਹੈ, ਇੰਨੇ ਡੰਗਰਾਂ ਦੀ ਤਿਆਰ ਹੁੰਦੀ ਹੈ, ਤੇ ਇਹਦੇ ਤੇ ਸਭ ਤੋਂ ਜ਼ਿਆਦਾ ਕੁਆਲਿਟੀ ਕੰਟਰੋਲ ਕਰਨਾ ਇਸ ਬਿੱਲ ਦੇ ਅਨੁਸਾਰ ਜਿਹੜਾ ਹੋਊਗਾ। ਔਰ ਜਦੋਂ ਕੁਆਲਿਟੀ ਠੀਕ ਹੋਊਗੀ ਫੀਡ ਦੀ, ਤੇ ਫਿਰ ਜਿਹੜਾ ਉਹ ਦੁੱਧ ਜਿਹੜਾ ਉਹਦੀ ਕੁਆਲਿਟੀ ਵੀ ਠੀਕ ਹੋਊਗੀ, ਫਿਰ ਦੁੱਧ ਦਾ ਰੇਟ ਵੀ ਵਧੀਆ ਮਿਲੂਗਾ, ਸਾਡੀਆਂ ਮੱਝਾਂ ਗਾਈਆਂ ਦੁੱਧ ਵੀ ਜਿਹੜਾ ਜ਼ਿਆਦਾ ਦੇਣਗੀਆਂ ਤੇ ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ। ਇਹ ਬਿੱਲ ਆਉਣ ਦੇ ਨਾਲ ਪੰਜਾਬ ਦੇ ਉਹ ਕਿਸਾਨ ਜਿਹੜੇ ਖੇਤੀ ਦੇ ਨਾਲ ਨਾਲ ਡੇਅਰੀ ਫਾਰਮਿੰਗ ਕਰਦੇ ਆ, ਜਿਹੜੇ ਦੁੱਧ ਦਾ ਧੰਦਾ ਕਰਦੇ ਆ, ਉਹਨਾਂ ਵਾਸਤੇ ਬਿੱਲ ਬਹੁਤ ਵੱਡਾ ਸਹਾਈ ਹੋਊਗਾ। ਇਸ ਕਰਕੇ ਇਸ ਬਿੱਲ ਦੇ ਆਉਣ ਨਾਲ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਉਹ ਬੇਜ਼ਬਾਨੇ ਜਿਹੜੇ ਸਾਡੇ ਦੁੱਧ ਦੇਣ ਵਾਲੇ ਪਸ਼ੂ ਆ, ਉਹਨਾਂ ਨੂੰ ਇੱਕ ਵੱਡਾ ਫਾਇਦਾ ਜਿਹੜਾ ਹੋਣ ਜਾ ਰਿਹਾ। ਔਰ ਜਿਹੜੀ ਸਜ਼ਾ ਦਾ ਇਹਦੇ ਵਿੱਚ ਮਾਪਦੰਡ ਰੱਖਿਆ, ਔਰ ਇੱਥੋਂ ਤੱਕ ਕਿ ਹੁਣ ਜਿਹੜੇ ਲਾਇਸੈਂਸ ਤੋਂ ਬਿਨਾਂ ਕੋਈ ਵੀ ਬੰਦਾ ਜਿਹੜਾ ਕੈਟਲ ਫੀਡ ਨਹੀਂ ਲਾ ਸਕੂਗਾ। ਹਰ ਬੰਦੇ ਨੂੰ ਲਾਇਸੈਂਸ ਜਿਹੜਾ ਉਹ ਮਤਲਬ ਜਿਹੜਾ ਲੈਣਾ ਪਊਗਾ, ਆਪਣਾ ਰਜਿਸਟ੍ਰੇਸ਼ਨ ਜਿਹੜੀ ਕਰਾਉਣੀ ਪਊਗੀ। ਜਿੰਨਾ ਚਿਰ ਤੱਕ ਉਹ ਰਜਿਸਟਰਡ ਨਹੀਂ ਹੁੰਦਾ, ਜਿੰਨਾ ਚਿਰ ਤੱਕ ਉਹਦੀ ਕੋਈ ਸੁਸਾਇਟੀ ਨਹੀਂ ਬਣਦੀ, ਲਾਇਸੈਂਸ ਨਹੀਂ ਮਿਲਦਾ, ਓਨਾ ਚਿਰ ਤੱਕ ਉਹ ਜਿਹੜੀ ਮਿੱਲ ਨਹੀਂ ਲਾ ਸਕੂਗਾ। ਔਰ ਮਿੱਲ 'ਚ ਕਿੱਥੋਂ ਮਾਲ ਲਿਆ ਰਿਹਾ, ਕਿੱਥੋਂ ਕਿੱਦਾਂ ਦਾ ਮਾਲ ਵਰਤ ਰਿਹਾ, ਹਰ ਚੀਜ਼ ਦੀ ਕੁਆਲਿਟੀ ਚੈੱਕ ਕਰਨ ਦਾ ਸਰਕਾਰ ਨੂੰ ਜਿਹੜਾ ਹੱਕ ਹੋਊਗਾ। ਸੋ ਮੈਂ ਸਮਝਦਾ ਕਿ ਪੰਜਾਬ ਜਿਹੜਾ ਪੰਜਾਬ ਸੂਬਾ ਖੇਤੀ ਪ੍ਰਧਾਨ ਸੂਬਾ, ਪੰਜਾਬ ਐਗਰੋ ਬੇਸਡ ਜਿਹੜਾ ਸਟੇਟ ਹੈ, ਇਹਦੇ ਵਿੱਚ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਡੇਅਰੀ ਫਾਰਮਿੰਗ ਦਾ ਧੰਦਾ, ਇਹ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਕਿਸਾਨ ਜਿਹੜਾ ਕਰਦੇ ਆ। ਇਸ ਧੰਦੇ ਨੂੰ ਇਸ ਬਿੱਲ ਦਾ ਬਹੁਤ ਵੱਡਾ ਜਿਹੜਾ ਫਾਇਦਾ ਹੋਊਗਾ। ਸੋ ਮੈਂ ਸਮਝਦਾ ਕਿ ਅੱਜ ਪੰਜਾਬ ਲਈ ਪੰਜਾਬ ਦੀ ਸਰਕਾਰ ਦੇ ਜਿਹੜਾ ਉਹ ਹਿੰਮਤ ਦੇ ਨਾਲ, ਪੈਰਵਾਈ ਦੇ ਨਾਲ, ਇੰਨੀ ਲੰਮੀ ਪੈਰਵਾਈ ਕਰਕੇ ਬਿੱਲ ਨੂੰ ਵਾਪਸ ਰਾਸ਼ਟਰਪਤੀ ਕੋਲ ਸਾਈਨ ਕਰਾ ਕੇ ਲਿਆਉਣਾ, ਇਹ ਪੰਜਾਬ ਸਰਕਾਰ ਦੀ ਇੱਕ ਬਹੁਤ ਵੱਡੀ ਜਿਹੜੀ ਪ੍ਰਾਪਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਪੰਜਾਬ ਦੇ ਕਿਸਾਨਾਂ ਦੇ ਹਿੱਤ ਵਾਸਤੇ ਔਰ ਖਾਸ ਤੌਰ ਤੇ ਜਿਹੜੇ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ ਉਹਨਾਂ ਦੇ ਹਿੱਤ ਵਾਸਤੇ ਇਹ ਜਿਹੜਾ ਬਿੱਲ ਹੈ ਇਹ ਬਹੁਤ ਵੱਡਾ ਸਹਾਈ ਹੋਊਗਾ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਇਹ ਬਿੱਲ ਦੇ ਆਉਣ ਨਾਲ ਪੰਜਾਬ ਦਾ ਡੇਅਰੀ ਫਾਰਮਿੰਗ ਜਿਹੜਾ ਇਹ ਹੋਰ ਵਧੂ ਵਧੂ ਫੁੱਲੂਗਾ ਔਰ ਪੰਜਾਬ ਦੇ ਦੁੱਧ ਦੀ ਕੁਆਲਿਟੀ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਬਦਲਾਅ ਵੀ ਆਊਗਾ।
ਪ੍ਰੋਗਰੈਸਿਵ ਪੰਜਾਬ ਸਮਿਟ ਦੇ ਦੌਰਾਨ ਸੀਐਮ ਭਗਵੰਤ ਮਾਨ ਦੇ ਵੱਲੋਂ ਜਾਪਾਨ ਦੇ ਉਦਯੋਗਪਤੀਆਂ ਦੇ ਨਾਲ ਗੱਲਬਾਤ ਕੀਤੀ ਗਈ। ਇਸ ਦੀ ਪੂਰੀ ਜਾਣਕਾਰੀ ਵੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
I bring you warm welcome from Punjab, a land known for its, its courage, creativity, and deep sense of a community in India. I come before you today not just as a Chief Minister of a state of Punjab, but as a messenger and opportunity to invite you to be a part of Punjab's remarkable journey of transformation. Punjab, often called the bread, bread basket of India, has long been the backbone of our nation's food security. But today we are reshaping that uh, identity, moving from being just uh, the granary of India to become one of its most vibrant industrial and innovation driven economies. Our vision is clear: to make Punjab prosperous again, to provide our youth with meaningful employment, and uh, to create an environment where business with confidence and stability. In the last few years, we have witnessed a wave of positive change, policy reforms, infrastructure upgrades, and uh, transparent governance have begun to redefine how government and industry work together. Investors' confidence in Punjab is rising faster than ever before. And we are determined to ensure that this momentum leads to long-term prospect for all. We understand that uh, for investors, the first question is always about stability and trust. Let me assure you, Punjab offers both trust and stability. Our government stands on the pillars of the peace, policy, and predictable go- uh, governance. We have created an ecosystem where decisions are rule-based, not in individual-based. Law and order in the state is strong and dependable, and our uh, admin functions as a partner to the business, not as a hurdle. We have a single window and single pen policy. Only single window and single pen also. Often we can see that uh, a single window has many windows, but in Punjab, single window and single pen. So we, we have also completely Reimagine that the way approvals and clearances are granted. Our Fast Track Punjab portal is one of the most advanced single window system in India. Every clearance, every approval from land to utilities can be applied and tracked online. As my minister said that uh, we have granted that uh, all approvals completed within forty days, maximum, that's maximum, starts from five days. So in addition, uh, under our Punjab Right to Business Act, micro, small and medium industries inside approved industrial parks receive in principle approval within five working days based on self-declaration with a validity of three and a half years. There's no red tape, no uncertainty, only speed, transparency, and accountability. Friends, Punjab's strength go far behind governance. The state enjoys seamless connectivity to Delhi, the national capital, hardly two and a half hour drive from national capital, rail link, road link and air link. And we have thirty minute flight from national capital. We have six airports, two of them are international, Mohali and Amritsar Sahib.
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।